ਚੇਅਰਮੈਨ ਸਾਹਿਬ, ਜਿਹੜਾ ਅੱਜ ਤੁਸੀਂ ਉਪਰਾਲਾ ਕੀਤਾ ਟੀਚਰ ਡੇ ਤੇ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ? ਸਾਰੇ
ਸਾਰੇ ਮੈਂ ਪਹਿਲਾਂ ਪੰਜਾਬੀਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਔਰ ਟੀਚਰ ਸਾਹਿਬਾਨ ਨੂੰ ਮੇਰੇ ਵੱਲੋਂ ਅੱਜ ਦੇ ਜਿਹੜਾ ਦਿਨ ਆ, ਉਹਦੀਆਂ ਬਹੁਤ ਬਹੁਤ ਮੁਬਾਰਕਾਂ ਟੀਚਰਸ ਡੇ ਦੀਆਂ। ਦੂਜੀ ਗੱਲ, ਅੱਜ ਦਾ ਦਿਨ ਨਹੀਂ ਜੀ, ਇਹ ਬਹੁਤ ਸਾਲਾਂ ਤੋਂ ਮਨਾਇਆ ਜਾ ਰਿਹਾ। ਜਿਵੇਂ ਤੁਸੀਂ ਕਹਿੰਦੇ ਵੀ ਇਹ ਨਵੀਂ ਗੱਲ ਨਹੀਂ ਹੈ ਕੋਈ। ਮੇਰੀ ਲਾਈਫ 'ਚ ਮੇਰੇ ਖਿਆਲ ਕੋਈ ਇਹੋ ਜਿਹਾ ਸਾਲ ਹੋਊ ਜਿੱਦਾਂ ਮੈਂ ਕਾਲਜ ਯੂਨੀਵਰਸਿਟੀ 'ਚ ਹੋਇਆ ਵੀ ਅਸੀਂ ਟੀਚਰਸ ਡੇ ਨਾ ਮਨਾਇਆ ਹੋਵੇ। ਮੇਰੇ ਕੋਈ ਇਹੋ ਜਿਹਾ ਮੇਰੇ ਖਿਆਲ ਨਹੀਂ ਸਾਲ ਹੋਊਗਾ। ਅਸੀਂ ਜਦ ਤੱਕ ਜਿਨ੍ਹਾਂ ਨੇ ਸਾਨੂੰ ਇਸ ਯੋਗ ਬਣਾਇਆ, ਜੇ ਅੱਜ ਤੁਹਾਡੇ ਅੱਗੇ ਇੰਟਰਵਿਊਜ਼ ਦੇ ਰਹੇ ਹਾਂ ਤਾਂ ਡਿਊ ਟੂ my teachers, ਅੱਜ ਉਹਨਾਂ ਦੇ ਸਿਰ 'ਤੇ ਹੱਥ ਹੋਣ 'ਤੇ ਸਹੀ ਰਸਤੇ ਪਾਇਆ। ਅੱਜ ਉਹਨਾਂ ਦੀ ਥਾਂ 'ਤੇ ਮੈਂ ਇਸ ਮੁਕਾਮ 'ਤੇ ਪਹੁੰਚਿਆ ਜੀ।
ਬਾਕੀ ਕਿਵੇਂ?
ਦੇਖੋ ਜੀ, ਬਹੁਤ ਅੱਛਾ ਲੱਗਦਾ ਜਦੋਂ ਹੈ ਜੀ।
ਕਿੱਥੋਂ ਕਿੱਥੋਂ ਆਏ ਸੀ ਟੀਚਰ? ਟੀਚਰ ਕਿੱਥੋਂ ਕਿੱਥੋਂ ਆਏ ਸੀ? ਮੈਂ ਸੁਣਿਆ ਨਾਭਾ, ਪਟਿਆਲਾ।
ਦੇਖੋ ਜੀ, ਅਗਲੇ ਜਿਹੜੇ ਟੀਚਰਸ ਸੀ ਜਿਹੜੇ ਆ, ਗੱਲ ਜਿਹੜੀ ਹੈ ਉੱਥੇ ਪੁੱਛੋ ਵੀ ਉਹਨਾਂ ਦਾ ਯੋਗਦਾਨ ਕੀ ਸੀ, ਉਹਨਾਂ ਦਾ ਜੋ ਸਮਾਜ 'ਚ ਯੋਗਦਾਨ ਸੀ ਸਕੂਲ ਪ੍ਰਤੀ ਔਰ ਬੱਚਿਆਂ ਪ੍ਰਤੀ ਆਇਆ।
ਠੀਕ ਹੈ।
ਦੂਜੀ ਗੱਲ ਤੁਹਾਨੂੰ ਕਹਿਣਾ ਵੀ ਅੱਜ ਜਿਹੜਾ ਪੰਜਾਬ 'ਚ ਨਵੀਂ ਚੀਜ਼ ਦੇਖਣ ਆ ਰਹੀ ਹੈ ਦੋ ਸਾਲਾਂ ਤੋਂ, ਪੰਜਾਬ ਦੇ ਹਰ ਸਕੂਲ 'ਚ, ਹਰ ਕਾਲਜ 'ਚ, ਸਟੇਟ ਲੈਵਲ 'ਤੇ, ਡਿਸਟ੍ਰਿਕਟ ਲੈਵਲ 'ਤੇ ਔਰ ਜਿੱਥੇ ਜਿੱਥੇ ਅਸੀਂ ਬੈਠੇ ਹਾਂ, ਔਰ ਸਾਨੂੰ ਸਰਕਾਰ ਵੱਲੋਂ ਔਰ ਸਾਡੇ ਖਾਸ ਕਰ ਮੁੱਖ ਮੰਤਰੀ ਵੱਲੋਂ ਇਹ ਹਦਾਇਤ ਆ ਕਿ ਤੁਸੀਂ ਟੀਚਰਸ ਡੇ ਮਨਾਓ, ਔਰ ਜਿਨ੍ਹਾਂ ਨੇ ਸਮਾਜ ਨੂੰ ਇਸ ਕਦਰ ਜਿਹੜਾ ਖੜ੍ਹਾ ਕੀਤਾ ਔਰ ਸਾਡੇ ਪੰਜਾਬ ਨੂੰ ਇਸ ਕਦਰ ਖੜ੍ਹਾ, ਚਾਹੇ ਉਹ ਖੇਲਾਂ 'ਚ ਹੋਵੇ, ਚਾਹੇ ਪੜ੍ਹਾਈ ਦੇ ਖੇਤਰ 'ਚ ਹੋਵੇ।
ਠੀਕ ਹੈ ਜੀ।
ਔਰ ਇਹਨੇ ਸਾਨੂੰ ਟੀਚਰਸ ਨੇ ਸਾਨੂੰ ਸਾਇੰਟਿਸਟ ਦਿੱਤੇ ਨੇ ਔਰ ਸਾਨੂੰ ਡਾਕਟਰਸ ਦਿੱਤੇ ਨੇ, ਇੰਜੀਨੀਅਰ ਦਿੱਤੇ ਨੇ, ਖਿਲਾੜੀ ਦਿੱਤੇ ਨੇ ਔਰ ਵਧੀਆ ਇਨਸਾਨ ਦਿੱਤੇ ਨੇ। ਔਰ ਉਹਨਾਂ ਦਾ ਜਿਹੜਾ ਸਰਕਾਰ ਵੱਲੋਂ ਵੀ ਇਹ ਗੱਲ ਆ ਵੀ ਸਨਮਾਨ ਕਰਨਾ ਚਾਹੀਦਾ। ਅੱਜ ਹੁਸ਼ਿਆਰਪੁਰ 'ਚ ਪੰਜਾਬ ਲੈਵਲ ਦਾ ਜੀ, ਤੁਸੀਂ ਆਉਣ ਵਾਲੇ ਸਮੇਂ 'ਚ ਵੀ ਦੇਖੋਗੇ ਪੰਜਾਬ ਦੀ ਜਿਹੜੀ ਆ ਦਸ਼ਾ ਤੇ ਦਸ਼ਾ ਬਦਲੂਗੀ। ਇਹ ਟੀਚਰ ਸਾਹਿਬਾਨ ਸਾਡੇ ਜਿਹੜੇ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਬਹੁਤ ਮੱਲਾਂ ਮਾਰਨੀ ਹੈ। ਸਕੂਲਾਂ 'ਚ ਬਹੁਤ ਵੱਡੀ ਚੇਂਜ ਆ ਰਹੀ ਆ ਔਰ ਪੜ੍ਹਾਈ ਦਾ ਸਿਸਟਮ ਬਦਲਣ ਜਾ ਰਿਹਾ ਔਰ ਉਹਨਾਂ ਨੂੰ ਨਵੇਂ ਮੌਕੇ ਜਿਹੜੇ ਆ ਦਿੱਤੇ ਜਾ ਰਹੇ ਨੇ, ਔਰ ਸਕੂਲਾਂ 'ਚ ਜੇ ਬਿਲਡਿੰਗਸ ਹੋਰ ਕਾਫੀ ਚੀਜ਼ਾਂ 'ਚ ਪਿਛਲੇ ਸਮਿਆਂ 'ਚੋਂ ਤਰੱਕੀ ਹੋਣ ਜਾ ਰਹੀ ਹੈ ਜੀ। ਔਰ
ਚੇਅਰਮੈਨ ਸਾਹਿਬ, ਕਈ ਟੀਚਰ ਕਹਿ ਕੇ ਗਏ ਵੀ ਅੱਜ ਤੱਕ ਸਾਨੂੰ ਇਸ ਤਰ੍ਹਾਂ ਦਾ ਸਨਮਾਨ ਨਹੀਂ ਮਿਲਿਆ। ਇੰਮਪਰੂਵਮੈਂਟ ਟਰੱਸਟ ਨਾਭਾ ਵੱਲੋਂ, ਚੇਅਰਮੈਨ ਸਾਹਿਬ ਵੱਲੋਂ, ਸੁਰਿੰਦਰ ਪਾਲ ਸ਼ਰਮਾ।
ਨਹੀਂ ਜੀ, ਕਾਫੀ ਹੈ ਪੰਜਾਬ 'ਚ ਪਿਛਲੇ ਸਮੇਂ 'ਚ ਖਾਮੀਆਂ ਸੀ, ਉਹ ਜਿਹਦੇ 'ਚ ਉਹ ਪਿਛਲੇ ਸਮੇਂ 'ਚ ਜਿਹੜੇ ਪਿਛਲਾ ਇੱਕ ਕਹਿੰਦਾ ਚਾਲੀ ਸਾਲਾਂ ਦਾ ਦੱਸ, ਤੁਸੀਂ ਹੈਰਾਨ ਮੰਨੋਗੇ, ਟੀਚਰਸ ਖੜ੍ਹੇ, ਮੈਂ ਇਹਨਾਂ ਦੇ ਮੂੰਹ 'ਤੇ ਕਹਿੰਦਾ ਇੱਥੇ ਸਨਮਾਨ ਲੈਣ ਲਈ ਵੀ ਸਿਫਾਰਸ਼ਾਂ ਦੀ ਲੋੜ ਹੈ।
ਇਹਨਾਂ ਤੁਸੀਂ ਜਾ ਕੇ ਉੱਥੇ ਦੇਖਿਓ ਤਾਂ ਤੁਸੀਂ ਮਹਿਸੂਸ ਕਰੋਗੇ ਕਿ ਵਾਕਈ ਹੀ ਉਹ ਇਹ ਇਸ ਸਨਮਾਨ ਦੇ ਹੱਕਦਾਰ ਨੇ। ਜੋ ਇਹਨਾਂ ਨੇ ਉੱਥੇ ਇਨਫਰਾਸਟ੍ਰਕਚਰ ਤੇ ਜੋ ਮਾਹੌਲ ਕ੍ਰੀਏਟ ਕੀਤਾ ਹੋਇਆ, ਕਾਬਲੇ ਤਾਰੀਫ ਹੈ। ਜ਼ੋਰਦਾਰ ਤਾੜੀ ਜੀ ਇਸ ਦੀ ਇਕੱਠਾ ਜੀ।
ਇੱਕ ਇਹੋ ਜਿਹਾ ਦੌਰ ਚੱਲਿਆ ਸੀ ਵੀ ਉਹ ਜੇ ਕਿਸੇ ਮੰਤਰੀ ਉਹ ਕਹਿੰਦਾ ਵੀ ਕਰਦਾ ਨਾ, ਚਾਪਲੂਸੀ, ਉਹਨੂੰ ਸਟੇਟ ਅਵਾਰਡ ਫਿਰ ਇੱਦਾਂ ਦੇ ਮਿਲਦੇ ਸੀ।
ਸ਼੍ਰੀ ਨੇ ਬਹੁਤ ਅੱਛੇ ਆਰਟਿਸਟ ਨੇ, ਲੰਬੇ। ਸਮੇਂ ਤੋਂ ਦਇਆਨੰਦ ਸਕੂਲ ਵਿਖੇ ਹੀ ਸੇਵਾ ਨਿਭਾ ਰਹੇ ਨੇ।
ਪਰ ਸਮਾਂ ਬਦਲ ਗਿਆ ਜੀ ਔਰ ਅਸੀਂ ਕਾਫੀ ਉਹ ਪੁਰਾਣੇ ਜਿਹੜੇ ਸਮੇਂ ਦੇ ਉਹਦੇ ਚੋਂ ਨਿਕਲੇ ਹਾਂ ਬਾਹਰ। ਅਸੀਂ ਟੀਚਰਸ ਨੂੰ ਜਿਹੜਾ ਉਹਦਾ ਸਥਾਨ ਬਣਦਾ ਉਹ ਸਥਾਨ 'ਤੇ ਲਿਆ ਕੇ ਖੜ੍ਹਾ ਕਰਾਂਗੇ, ਸਮਾਜ ਅੱਗੇ ਖੜ੍ਹਾ ਕਰਾਂਗੇ।
ਇਹਨਾਂ ਤੋਂ ਬਾਅਦ ਸ਼੍ਰੀਮਤੀ ਪੂਨਮ ਗੋਇਲ ਵਿਲੇਜ ਭਰੋ ਵਿਖੇ ਸੇਵਾ ਨਿਭਾ ਰਹੇ ਨੇ ਜੀ।
ਸਮਾਜ 'ਚ ਉਹਦੀ ਜਿਹੜੀ ਪੁਰਾਣੇ ਸਮਿਆਂ 'ਚ ਹੁੰਦੀ ਸੀ, ਕਹਿੰਦੇ ਜੇ ਬਾਪ ਤੋਂ ਵੀ ਵੱਡਾ ਸੀ ਨਾ ਕੋਈ, ਉਹ ਅਧਿਆਪਕ ਸੀ। ਉਹ ਸਥਿਤੀ ਫੇਰ ਵੀ ਆਪਾਂ ਜਿਹੜੀ ਆ ਇੱਥੇ ਲਿਆਉਣੀ ਹੈ ਜੀ ਸਮਾਜ 'ਚ, ਤਾਂ ਹੀ ਰੰਗਲੇ ਪੰਜਾਬ ਦੀ ਅਸੀਂ ਕਾਮਨਾ ਕਰ ਸਕਦੇ ਹਾਂ। ਉਹ ਸਥਿਤੀ ਆਪਾਂ ਲਿਆਵਾਂਗੇ। ਇਹ ਵਰਗ ਨੂੰ ਜੋ ਬਣਦਾ ਸਨਮਾਨ ਆ ਉਹ ਸਮਾਜ 'ਚ ਵੀ ਲਿਆਉਣਾ, ਇਹ ਨਹੀਂ ਵੀ ਬੰਦ ਕਮਰੇ 'ਚ, ਆਪਾਂ ਸਮਾਜ 'ਚ ਵੀ ਆਪਾਂ ਉਹਨਾਂ ਨੂੰ ਉਹੀ ਨਜ਼ਰ ਨਾਲ, ਉਹੀ ਸ਼ਬਦਾਵਲੀ, ਉਹੀ ਨਿਰਮਤਾ ਨਾਲ ਇਹਨਾਂ ਦਾ ਜਿਹੜਾ ਮਾਨ ਸਨਮਾਨ ਆ ਅਸੀਂ ਦੇਣ ਦੀ ਕੋਸ਼ਿਸ਼ ਕਰਾਂਗੇ ਜੀ।
ਸੋ ਇਹ ਬਹੁਤ ਹੀ ਜ਼ਿਆਦਾ ਡੈਡੀਕੇਟਡ ਟੀਚਰ ਨੇ ਤੇ ਸਿੱਖਿਆ ਵਿਭਾਗ ਦੇ ਵਿੱਚ ਇਹਨਾਂ ਦਾ ਨਾਮ ਬੜੇ ਮਾਣ ਤੇ ਸਨਮਾਨ ਨਾਲ ਲਿਆ ਜਾਂਦਾ। ਡਾਕਟਰ ਅਜੀਤ ਸਿੰਘ।
ਔਰ ਸਾਰੇ ਪੰਜਾਬੀਆਂ ਨੂੰ ਇਹ ਅਪੀਲ ਕਰੂੰਗਾ, ਤੁਸੀਂ ਆਪਣੇ ਟੀਚਰਸ ਦਾ, ਆਪਣੇ ਗੁਰੂ ਦਾ ਸਨਮਾਨ ਕਰੋ ਜਿੱਥੇ ਵੀ ਉਹ ਬੈਠਾ ਹੈ।
ਇਹਨਾਂ ਤੋਂ ਬਾਅਦ ਮੈਡਮ ਸੋਨੀਆ ਧੀਰ ਜੀ, ਡਾਈਟ ਨਾਭਾ, ਬਤੌਰ ਸਾਇੰਸ ਮੈਂਟਰ ਸੇਵਾ ਨਿਭਾ।
ਧੰਨਵਾਦ ਜੀ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਸਰ, ਕਿਸ ਤੋਂ ਕਹਿ ਰਹੇ ਸੀ ਬਾਹਰ ਵੀ ਸਾਨੂੰ ਪਹਿਲੀ ਵਾਰ ਸਨਮਾਨ ਕੀਤਾ, ਕੀ ਕਹਿ ਰਹੇ ਸੀ?
ਹਾਂਜੀ ਵੀਰ ਜੀ, ਬਹੁਤ ਧੰਨਵਾਦ ਕਰਦਾ ਜੀ ਅ, ਸ਼ਰਮਾ ਸਾਹਿਬ ਦਾ, ਚੇਅਰਮੈਨ ਜੀ ਦਾ, ਕਿ ਜਿਨ੍ਹਾਂ ਨੇ ਸਾਨੂੰ ਜਿਹੜਾ ਇਹ ਅ, ਮਾਨ ਸਨਮਾਨ ਦਿੱਤਾ ਹੈ।
ਸ਼੍ਰੀਮਤੀ ਕੰਚਨ ਗੁਪਤਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਰਲਜ਼ ਨਾਭਾ ਜੀ।
ਮੈਨੂੰ ਲੱਗਦਾ ਵੀ ਅੱਜ ਤੱਕ ਅਧਿਆਪਕ ਦੇ ਜਿਹੜਾ ਸਾਡਾ ਖੇਤਰ ਹੈ, ਇਹਦੇ ਵਿੱਚ ਅਧਿਆਪਕਾਂ ਨੂੰ ਸਨਮਾਨ ਮੈਂ ਕਿਸੇ ਦੇ ਨਹੀਂ ਹੈਗਾ ਦਿੱਤਾ ਜਾ ਰਿਹਾ ਹੈ, ਪਰ ਇਹਨਾਂ ਨੇ ਹਰ ਇੱਕ ਵਰਗ ਨੂੰ, ਅਧਿਆਪਕ ਜਿਹੜਾ ਸਾਡਾ ਕਿੱਤਾ ਇਹਦੇ ਵਿੱਚ ਹਰ ਇੱਕ ਵਰਗ ਨੂੰ, ਮੈਂ ਨਾਨ ਟੀਚਿੰਗ ਵਰਗ ਨਾਲ ਸੰਬੰਧਿਤ ਹਾਂ, ਲਾਇਬ੍ਰੇਰੀਅਨ ਹਾਂ।
ਅਧਿਆਪਕ ਹਨ, ਆਪਣੇ ਅਸੂਲਾਂ ਦੇ ਪੱਕੇ ਹਨ ਤੇ ਇੱਕ ਜੋ ਅਧਿਆਪਕ ਯੋਗਤਾਵਾਂ ਹੁੰਦੀਆਂ ਹੋਣੀਆਂ ਚਾਹੀਦੀਆਂ ਹਨ, ਉਮੀਦ ਕਰਦਾ ਉਹ ਇਹਨਾਂ ਨਾਲ ਭਰਪੂਰ ਹਨ ਤੇ ਆਪਣੀ ਸੇਵਾ ਬੜੀ ਤਨਦੇਹੀ ਨਾਲ ਨਿਭਾਉਂਦੇ ਰਹੇ।
ਤਕਰੀਬਨ ਅੱਜ ਤੱਕ ਸਾਨੂੰ ਕਿਤੇ ਵੀ ਕਦੇ ਕੋਈ ਨਾਨ ਟੀਚਿੰਗ ਨੂੰ ਜਿਹੜੇ ਅਵਾਰਡ ਨਹੀਂ ਦਿੱਤੇ ਜਾਂਦੇ, ਪਰ ਇਹਨਾਂ ਨੇ ਇੱਥੇ ਹਰ ਇੱਕ ਦੀ ਯੋਗਤਾ ਦੇਖਦੇ ਹੋਏ, ਜਿੰਨੇ ਵੀ ਅਸੀਂ ਸਿੱਖਿਆ ਵਿਭਾਗ ਨਾਲ ਜੁੜੇ ਹੋਏ ਹਾਂ, ਅਧਿਆਪਕ ਜਾਂ ਨਾਨ ਟੀਚਿੰਗ ਨੇ, ਉਹਨਾਂ ਨੂੰ ਇਕੱਲੇ ਇਕੱਲੇ ਨੂੰ ਲੱਭ ਲੱਭ ਕੇ ਅਵਾਰਡ ਦਿੱਤਾ।
ਸੋ ਵੱਖ-ਵੱਖ ਸੇਵਾਵਾਂ ਕਰਨ ਦੌਰਾਨ ਅਧਿਆਪਕ ਨੂੰ ਸਕੂਲ ਹੈ ਜੋ ਬਹੁਤ ਹੀ ਵਧੀਆ ਸੇਵਾ ਨਿਭਾ ਰਿਹਾ ਹੈ ਤੇ ਜਿਨ੍ਹਾਂ ਦੇ ਰਿਜ਼ਲਟ ਵੀ ਬਹੁਤ ਸੱਤ ਪ੍ਰਤੀਸ਼ਤ ਹਨ।
ਕੱਲ੍ਹ ਜਦੋਂ ਫੋਨ ਆਇਆ ਤਾਂ ਬਹੁਤ ਖੁਸ਼ੀ ਹੋਈ ਮੈਨੂੰ, ਮਤਲਬ ਯਕੀਨ ਨਹੀਂ ਹੋ ਰਿਹਾ ਸੀ ਵੀ ਸਾਨੂੰ ਵੀ ਕੋਈ ਮਾਣ ਸਨਮਾਨ ਦਿੱਤਾ ਜਾਊਗਾ ਨਾਨ ਟੀਚਿੰਗ ਨੂੰ, ਤਾਂ ਇੱਥੇ ਬੁਲਾ ਕੇ ਦਿੱਤਾ ਸੀ।
ਸਰਕਾਰੀ ਜਾਂ ਗੈਰ ਸਰਕਾਰੀ, ਆਪਣਾ ਟੀਚਾ ਇੱਕ ਹੈ, ਇੱਕ ਅੱਛੇ ਸਮਾਜ ਦਾ ਨਿਰਮਾਣ ਕਰਨਾ। ਸੋ ਇਸ ਸਕੂਲ ਵੱਲੋਂ ਵੀ ਬਹੁਤ ਜ਼ਿਆਦਾ ਜਿਹੜਾ ਕਿ ਰੋਲ ਨਿਭਾਇਆ ਜਾ ਰਿਹਾ ਹੈ, ਜਿਨ੍ਹਾਂ ਦੇ ਵਿਦਿਆਰਥੀ ਕਈ
ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ। ਬਹੁਤ ਪਾਰਦਰਸ਼ੀ ਜਿਹੜਾ ਤਰੀਕੇ ਨਾਲ ਇਹ ਸਨਮਾਨ ਦਿੱਤੇ ਗਏ ਨੇ ਜੋ ਆਪਣੇ ਆਪਣੇ ਖੇਤਰ ਵਿੱਚ ਵਧੀਆ ਕੰਮ ਕਰ ਰਹੇ ਨੇ।
ਵੱਖ।
ਤੁਸੀਂ ਕਰੋਗੇ ਤਾਂ ਹੀ ਤੁਹਾਨੂੰ ਕਰੋਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ ਅ, ਸ਼ਰਮਾ ਜੀ ਦਾ। ਇਹਨਾਂ ਨੇ ਕੀ ਕੀਤਾ ਕਿ ਸਾਰੇ ਬਲਾਕ ਦੇ ਵਿੱਚੋਂ ਜਾਂ ਆਲੇ ਦੁਆਲੇ ਇਲਾਕੇ ਦੇ ਵਿੱਚ ਜਿਹੜੇ ਟੀਚਰ ਸਾਹਿਬਾਨ ਕੰਮ ਕਰ ਰਹੇ ਨੇ, ਦੇਖੋ ਸਾਰੇ ਟੀਚਰ ਮਿਹਨਤੀ ਨੇ, ਆਪਣੇ ਆਪਣੇ ਖੇਤਰ ਦੇ ਵਿੱਚ ਸਾਰਿਆਂ ਦਾ ਯੋਗਦਾਨ ਹੁੰਦਾ ਟੀਚਰ ਸਕੂਲ ਨੂੰ ਅੱਗੇ ਲਿਆਉਣ ਦੀ, ਬੱਚੇ ਦੀ ਜ਼ਿੰਦਗੀ ਦੇ ਵਿੱਚ।
ਸ਼੍ਰੀਮਤੀ
ਇਹਨਾਂ ਨੇ ਚੁਣ ਕੇ ਉਹਨਾਂ ਨੂੰ ਦੇਖ ਕੇ ਵੀ ਅਤੇ ਉਹਨਾਂ ਦੇ ਰਿਜ਼ਲਟ ਵੱਲ ਦੇਖ ਕੇ ਸਨਮਾਨ ਕੀਤਾ।
ਇਸ ਤੋਂ ਬਾਅਦ ਸ਼੍ਰੀਮਤੀ ਨਵਜੀਤ ਕੌਰ ਭੁੱਲਰ, ਵਿਲੇਜ ਸੁਧਿਆ।
ਬਹੁਤ ਬਹੁਤ ਧੰਨਵਾਦ ਜੀ। ਆਸ ਕਰਦੇ ਹਾਂ ਕਿ ਇਹ ਜਿਹੜਾ ਸਿਲਸਿਲਾ ਇਸੇ ਤਰ੍ਹਾਂ ਅੱਗੇ ਜਾਰੀ ਰਹੇਗਾ।
ਨਵਜੀਤ ਕੌਰ ਭੁੱਲਰ, ਜ਼ੋਰਦਾਰ ਤਾੜੀਆਂ। Missus Shweta Sharma, ਗਵਰਨਮੈਂਟ ਸਕੂਲ Himmatpur Himtana ਜੀ।
ਅੱਜ ਮੇਰਾ ਨਾਮ Satnam Singh ਹੈ ਜੀ, ਸੀ ਐਚ ਪੀ ਜਾਤੀਵਾਲ, ਬਲਾਕ ਭਾਦਸੋਂ ਤੋਂ। ਅੱਜ ਅਧਿਆਪਕ ਦਿਵਸ ਦੇ ਮੌਕੇ 'ਤੇ
ਆ ਇੱਕ ਬਿਗ ਕਲੈਪ ਹੋ ਜਾਓ। ਜਿਹੜੇ ਆ ਬੱਚੇ ਆ ਰਹੇ ਨੇ, ਇਹ ਉਹ ਨੇ ਟੀਚਰ ਜਿਨ੍ਹਾਂ ਨੇ ਸਕੂਲ ਦਾ ਔਰ ਦੂਰ ਤੱਕ ਸਟੇਟ ਲੈਵਲ ਦਾ ਅਵਾਰਡ।
ਸ਼੍ਰੀ ਸੁਰਿੰਦਰਪਾਲ ਸ਼ਰਮਾ ਜੀ, ਚੇਅਰਮੈਨ ਨਾਭਾ ਇੰਮਪਰੂਵਮੈਂਟ ਟਰੱਸਟ ਵੱਲੋਂ ਜੋ ਅਧਿਆਪਕਾਂ ਨੂੰ ਸਨਮਾਨਿਤ ਕੀਤਾ
ਪਲੀਜ਼
ਜ਼ੋਰਦਾਰ ਤਾੜੀਆਂ ਜੀ।
ਗਿਆ, ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਅਧਿਆਪਕ ਦਾ ਸਨਮਾਨ ਕਰਨਾ ਬਹੁਤ ਵੱਡੀ ਗੱਲ ਹੈ। ਦੂਸਰੀ ਗੱਲ ਹੈ ਵੀ ਇਹਨਾਂ ਨੇ ਮਤਲਬ ਜਿਸ ਤਰ੍ਹਾਂ ਓਂਕਾਰ ਸਾਹਿਬ ਨੇ ਦੱਸਿਆ ਵੀ ਨਾਨ ਟੀਚਿੰਗ ਜੋ
ਇਹਨਾਂ ਤੋਂ ਬਾਅਦ ਸ਼੍ਰੀ ਬਲਵਿੰਦਰ ਸਿੰਘ ਜੀ, ਰਿਟਾਇਰਡ ਮਾਸਟਰ ਬਲਵਿੰਦਰ ਸਿੰਘ ਜੀ।
ਇੱਕ ਮਿੰਟ ਮੇਰੇ
ਸਟਾਫ ਹੁੰਦਾ, ਜਿਸ ਤਰ੍ਹਾਂ ਲਾਇਬ੍ਰੇਰੀਅਨ ਨੇ, ਉਹਨਾਂ ਨੂੰ ਵੀ ਸਨਮਾਨਿਤ ਕੀਤਾ।
ਇੱਕ ਮਿੰਟ ਸਾਈਡ ਤੇ ਆ ਸਾਈਡ।
ਅਤੇ ਅਸੀਂ ਇੱਥੇ ਬੈਠ ਕੇ ਦੇਖ ਰਹੇ ਸੀ ਵੀ ਪੰਜਾਬ ਦੇ ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚੋਂ ਮਲੇਰਕੋਟਲਾ, ਲੁਧਿਆਣਾ, ਆਪਣਾ ਪਟਿਆਲਾ ਹੋ ਗਏ ਜੀ, ਅਤੇ ਸਾਰੇ ਮਤਲਬ ਅਧਿਆਪਕਾਂ ਨੂੰ ਸਨਮਾਨਿਤ ਕੀਤਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ
ਪਹਿਲਾਂ ਪਹਿਲਾਂ ਕਦੇ ਕਿਸੇ ਇੰਪਰੂਵਮੈਂਟ ਟਰਸਟ ਵੱਲੋਂ ਕੀਤਾ ਗਿਆ ਇਸ ਤਰ੍ਹਾਂ ਦਾ ਪ੍ਰੋਗਰਾਮ?
ਹਾਂ। ਦੇਖੋ ਜੀ, ਸਾਨੂੰ ਤਾਂ ਯਾਦ ਨਹੀਂ ਹੈ ਜੀ, ਸਾਨੂੰ ਤਾਂ ਨਹੀਂ ਕੀਤਾ ਗਿਆ ਇਸ ਤਰ੍ਹਾਂ। ਹਾਂਜੀ।
ਸਮਾਜ ਵਿੱਚ ਵੇਖੀਏ ਤਾਂ ਸਭ ਤੋਂ ਵੱਧ ਜਿਹੜਾ ਮਹੱਤਵਪੂਰਨ ਰੋਲ ਹੈ, ਉਹ ਪ੍ਰਾਇਮਰੀ ਅਧਿਆਪਕਾਂ ਦਾ ਹੈ, ਕਿਉਂਕਿ ਇਹ ਉਹ ਅਧਿਆਪਕ ਨੇ ਜੋ
ਹਾਂਜੀ, ਮੈਂ ਸਰਕਾਰੀ ਐਲੀਮੈਂਟਰੀ ਸਕੂਲ ਧਾਰੋਂਕੀ ਤੋਂ ਜੀ।
ਕਿਸ ਤਰ੍ਹਾਂ ਲੱਗ ਰਿਹਾ ਅੱਜ
ਅੱਜ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਸ਼੍ਰੀ ਸੁਰਿੰਦਰਪਾਲ ਸ਼ਰਮਾ ਜੀ ਨੇ ਜੋ ਅਸੀਂ ਕਹਾਂਗੇ ਵੀ ਪੰਜਾਬ ਦੇ ਵਿੱਚ ਪਹਿਲ ਕਦਮੀ ਕਰੀ ਆ, ਪੂਰੇ ਪੰਜਾਬ ਦੇ ਵਿੱਚ ਇੱਕ ਬਹੁਤ ਹੀ ਵਧੀਆ ਪਹਿਲ ਕਦਮੀ ਹੈ।
ਵਿਦਿਆਰਥੀ ਦੀ ਨੀਂਹ ਰੱਖਦੇ ਨੇ। ਸੋ ਇਹਨਾਂ ਤੇ ਹੀ ਸਾਰਾ ਕੁਝ ਅਧਿਆਪਕ ਕਰਦਾ ਹੈ।
ਇਹਦੀ ਸ਼ੁਰੂਆਤ ਸਾਡੇ ਸ਼ਰਮਾ ਜੀ ਨੇ, ਸੁਰਿੰਦਰਪਾਲ ਜੀ ਨੇ ਨਾਭੇ ਤੋਂ ਕਰਤੀ। ਇਹ ਸ਼ੁਰੂਆਤ ਮੈਨੂੰ ਲੱਗਦਾ ਪੂਰੇ ਪੰਜਾਬ ਦੇ ਵਿੱਚ ਹੋਏਗੀ। ਜਿਵੇਂ ਕਹਿੰਦੇ ਨੇ ਪੰਜਾਬੀ ਦੀ ਇੱਕ ਅਖਾਣ ਆ ਵੀ ਹੀਰਿਆਂ ਦੀ ਜਿਹੜੇ ਪਰਖ ਆ ਜੌਹਰੀ ਕਰਦਾ।
ਇਸ ਤੋਂ ਬਾਅਦ ਸ਼੍ਰੀ ਭਜਨ ਸਿੰਘ ਜੀ, ਐਲੀਮੈਂਟਰੀ ਟੀਚਰ।
ਇਹ ਇੱਕ ਇਹੋ ਜਿਹੇ ਜੌਹਰੀ ਹੋਏ ਨੇ, ਦੇਖੋ, ਜਿਨ੍ਹਾਂ ਨੇ ਹੀਰਿਆਂ ਦੀ ਪਰਖ ਕੀਤੀ ਅਤੇ ਉਹਨਾਂ ਨੂੰ ਮਾਣ ਸਨਮਾਨ ਦਿੱਤਾ।
Shri Satnam Singh ji, government school Gatiwal.
ਇਹਨਾਂ ਨੇ ਬਿਨਾਂ ਕਿਸੇ ਪੱਖਪਾਤ ਤੋਂ, ਬਿਨਾਂ ਪਾਰਸ਼ੈਲਿਟੀ ਤੋਂ ਸਾਰੇ ਟੀਚਰਾਂ ਦਾ, ਈਵਨ ਕਿ ਪਟਿਆਲੇ ਨੂੰ, ਪਟਿਆਲੇ ਤੋਂ ਇਲਾਵਾ ਸੰਗਰੂਰ, ਮਲੇਰਕੋਟਲਾ ਦੇ ਟੀਚਰਾਂ ਨੂੰ ਵੀ ਬੁਲਾ ਕੇ ਬੜਾ ਮਾਣ ਸਨਮਾਨ ਕੀਤਾ ਅਤੇ ਉਹਨਾਂ ਦੀ Refreshment ਦਾ ਵੀ ਪ੍ਰਬੰਧ ਕੀਤਾ।
Shri Vikas Sehgal, elementary school elementary.
ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਸ ਦੇ ਨਾਲ ਸਾਡੇ ਜਿਹੜੇ ਆਉਣ ਵਾਲੇ ਟੀਚਰ ਨੇ, ਜਿਹੜੇ ਟੀਚਰ, ਜਿਵੇਂ ਇਹਨਾਂ ਸ਼ਰਮਾ ਜੀ ਨੇ ਪਹਿਲਾਂ ਕਿਹਾ ਸੀ, ਸਾਡੀ ਡਾਈਟ ਆ ਟੀਚਰਾਂ ਦੀ factory ਆ, ਜਿਹੜੇ ਉਹ ਉੱਥੇ ਬੱਚੇ ਤਿਆਰ ਹੋ ਰਹੇ ਟੀਚਿੰਗ ਲਈ, ਉਹਨਾਂ ਨੂੰ ਵੀ ਇੱਕ ਬੜਾ ਬਲ ਮਿਲੇਗਾ।
Shrimati Neetu Sharma, computer teacher, civil line Patiala.
ਜਦੋਂ ਉਹ ਦੇਖਣਗੇ ਵੀ ਸਾਡੇ ਜਿਹੜੇ ਸੀਨੀਅਰ ਟੀਚਰਾਂ ਨੂੰ ਸਨਮਾਨ ਮਿਲ ਰਿਹਾ, ਤਾਂ ਉਹਨਾਂ ਦੇ ਵਿੱਚ ਵੀ ਸੇਵਾ ਦੀ ਭਾਵਨਾ ਹੋਊਗੀ। ਅਸੀਂ ਦੁਬਾਰੇ ਫਿਰ ਇੰਪਰੂਵਮੈਂਟ ਟਰੱਸਟ ਦੇ ਜਿਹੜੇ ਚੇਅਰਮੈਨ ਨੇ ਸ਼੍ਰੀ ਸੁਰਿੰਦਰਪਾਲ ਜੀ, ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
Shrimati Sukhmanpreet Kaur.
Thank you.
ਜੀ ਮੈਨੂੰ ਕਿਸ ਤਰ੍ਹਾਂ ਲੱਗਿਆ ਅੱਜ ਤੁਹਾਨੂੰ ਸਨਮਾਨ ਕੀਤਾ ਗਿਆ ਇੰਪਰੂਵਮੈਂਟ ਟਰੱਸਟ ਨਾਭਾ ਦੇ ਵਿੱਚ ਸੁਰਿੰਦਰਪਾਲ ਸ਼ਰਮਾ ਚੇਅ- ਚੇਅਰਮੈਨ ਜੀ ਵੱਲੋਂ?
ਸਤਿ ਸ਼੍ਰੀ ਅਕਾਲ sir, myself Shweta Sharma, working as a science mistress in Government High School Himtana.
Shrimati
Sir, ਮੈਨੂੰ ਦੋ ਹਜ਼ਾਰ ਇੱਕੀ ਵਿੱਚ state young teacher ਅਵਾਰਡ ਨਾਲ ਵੀ ਸਨਮਾਨਿਆ ਗਿਆ ਅਤੇ ਅੱਜ ਦਾ ਜੋ ਇਹ ਪ੍ਰੋਗਰਾਮ ਰੱਖਿਆ ਗਿਆ ਟੀਚਰ ਡੇ ਦੇ ਸਨਮਾਨ ਦੇਣ ਲਈ ਸਾਰੇ ਟੀਚਰਾਂ ਨੂੰ, ਉਹ ਬਹੁਤ ਹੀ ਵਧੀਆ ਲੱਗਿਆ।
Shri Ashok Kumar ji, retired teacher ਨੇ, ਜਿਨ੍ਹਾਂ ਨੇ ਤੀਹ ਸਾਲ ਸੇਵਾ ਵਿਭਾਗ ਨੂੰ ਦਿੱਤੀ ਹੈ ਤੇ ਵਿਭਾਗ ਦੇ ਵਿੱਚ ਬਹੁਤ ਜ਼ਿਆਦਾ ਸੇਵਾ ਨਿਭਾਈ ਹੈ।
ਇੰਪਰੂਵਮੈਂਟ ਟਰੱਸਟ ਨਾਭਾ ਵੱਲੋਂ ਸ਼੍ਰੀ ਸੁਰਿੰਦਰਪਾਲ ਸ਼ਰਮਾ ਜੀ ਨੇ ਜੋ ਅੱਜ ਦੇ ਅਧਿਆਪਕਾਂ ਨੂੰ ਸਨਮਾਨਿਤ ਕੀਤਾ ਹੈ, ਜੋ ਕਿ ਵਿਲੱਖਣ ਪ੍ਰਤਿਭਾ ਦੇ ਮਾਲਕ ਹਨ, ਉਸ ਪ੍ਰੋਗਰਾਮ ਵਿੱਚ ਸਾਰੇ ਹੀ ਅਧਿਆਪਕਾਂ ਨੂੰ ਬਹੁਤ ਹੀ ਮਾਣ ਸਨਮਾਨ ਨਾਲ ਨਵਾਜ਼ਿਆ ਗਿਆ ਅਤੇ ਇਹ ਉਹਨਾਂ ਦਾ ਬਹੁਤ ਹੀ ਵਧੀਆ ਉਪਰਾਲਾ ਹੈ ਅਤੇ ਮੈਨੂੰ ਲੱਗਦਾ ਹੈ ਵੀ ਉਹ ਅੱਗੇ ਵੀ ਐਸੇ ਉਪਰਾਲੇ ਕਰਦੇ ਰਹਿਣਗੇ ਅਤੇ ਆਪਣੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰਦੇ ਰਹਿਣਗੇ ਅਤੇ ਅਧਿਆਪਕਾਂ ਦਾ, ਜੋ ਕਿ ਇਸ ਦੇਸ਼ ਦੇ ਸਿਰਜਣਹਾਰ ਨੇ, ਉਹਨਾਂ ਨੂੰ ਵੀ ਸਨਮਾਨਿਤ ਕਰਦੇ ਰਹਿਣਗੇ।
ਇਸੇ ਟੀਮ ਦੇ ਇੱਕ ਹੋਰ ਮੈਂਬਰ।
ਤਾਂ ਮੈਂ ਉਹਨਾਂ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਇਸ ਵਧੀਆ ਉਪਰਾਲੇ ਲਈ। Thank you so much.
ਹਾਂਜੀ, ਨਮਸਕਾਰ ਮੈਡਮ।
ਹਾਂਜੀ, ਨਮਸਕਾਰ ਸਰ।
ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਰਮਾ ਰਾਮੇਸ਼ਵਰੀ ਹੈ।
ਅਹ ਤੇ ਮੈਡਮ, ਕਿਹੜੇ ਸਕੂਲ 'ਚ ਜੋਬ ਕਰ?
ਸਰ, ਮੈਂ ਸਰਕਾਰੀ senior secondary school Model Town ਤੋਂ ਈਟੀਟੀ ਅਧਿਆਪਕ ਹਾਂ ਅਤੇ ਇਸ ਦੇ ਨਾਲ ਨਾਲ ਮੈਂ ਇੱਕ ਰਾਈਟਰ ਵੀ ਹਾਂ, ਪੰਜਾਬੀ ਕਵਿਤਾਵਾਂ ਲਿਖਦੀ ਹਾਂ।
ਠੀਕ ਹੈ ਜੀ। ਠੀਕ ਠੀਕ ਹੈ ਮੈਡਮ, ਕਿਸ ਤਰ੍ਹਾਂ ਲੱਗਿਆ ਅੱਜ ਚੇਅਰਮੈਨ ਸਾਹਿਬ ਨੇ ਉਰੇ ਸਨਮਾਨ ਕੀਤਾ ਟੀਚਰ ਹੋਣ ਦੇ ਨਾਮ?
ਸਰ, ਚੇਅਰਮੈਨ ਸਾਹਿਬ ਸੁਰਿੰਦਰ ਸ਼ਰਮਾ ਜੀ ਦਾ ਯੋਗਦਾਨ ਬਹੁਤ ਜ਼ਿਆਦਾ ਸਮਾਜਿਕ ਗਤੀਵਿਧੀਆਂ ਦੇ ਵਿੱਚ ਹਮੇਸ਼ਾ ਤੋਂ ਰਿਹਾ, ਪਰ ਅੱਜ ਜਿਹੜਾ ਉਪਰਾਲਾ ਵੀ ਬਹੁਤ ਗਿਣਤੀ ਦੇ ਵਿੱਚ ਉਹਨਾਂ ਨੇ ਵਧੀਆ ਕੰਮ ਕਰਨ ਵਾਲੇ ਅਧਿਆਪਕਾਂ ਨੂੰ ਸਨਮਾਨਿਤ ਕੀਤਾ ਅਤੇ ਬਹੁਤ ਹੀ ਸ਼ਲਾਘਾਯੋਗ ਕਦਮ ਹੈ।
ਠੀਕ ਹੈ ਜੀ।
ਇਹਦੇ ਨਾਲ ਅਧਿਆਪਕਾਂ ਨੂੰ ਪ੍ਰੋਤਸਾਹਨ ਮਿਲਦਾ ਅਤੇ ਉਹ ਆਪਣੇ ਫੀਲਡ ਦੇ ਵਿੱਚ ਹੋਰ ਜ਼ਿਆਦਾ ਵਧੀਆ ਉਤਸ਼ਾਹ ਦੇ ਨਾਲ ਕੰਮ ਕਰਦੇ ਆ ਅਤੇ ਇਹੋ ਜਿਹੇ ਉਪਰਾਲੇ ਹਮੇਸ਼ਾ ਮਿਲਦੇ ਰਹਿਣੇ ਚਾਹੀਦੇ।
ਪਹਿਲਾਂ ਕਦੇ ਕਿਸੇ ਇੰਪਰੂਵਮੈਂਟ ਟਰੱਸਟ ਜਾਂ ਸਰਕਾਰ ਦੇ ਬੰਦੇ ਇਸ ਤਰ੍ਹਾਂ ਦਾ ਕੀਤਾ ਨਾਭਾ 'ਚ?
ਨਹੀਂ ਜੀ, ਬਹੁਤ ਰੇਅਰ ਆ।
ਠੀਕ
ਨਾਭਾ ਕੀ, ਵੈਸੇ ਵੀ ਆਪਾਂ ਕਿਤੇ ਦੇਖਦੇ ਹਾਂ ਜਾਂ ਸਿਰਫ ਭਾਸ਼ਾ ਵਿਭਾਗ ਜਾਂ ਸਿੱਖਿਆ ਵਿਭਾਗ, ਉਹ ਵੀ ਚੁਣਿੰਦਾ ਜਾਂ ਲਿਮਟਿਡ ਫੰਕਸ਼ਨ ਹੁੰਦੇ ਆ, ਕਿ ਇੰਮਪਰੂਵਮੈਂਟ ਟਰੱਸਟ ਨਾਭਾ ਦੀ ਇਹ ਪਹਿਲੀ ਮੈਨੂੰ ਲੱਗਦਾ ਸ਼ੁਰੂਆਤ ਹੈ।
ਠੀਕ ਹੈ। ਕਰ ਠੀਕ ਹੈ।
ਇਹ ਅੱਛੀ ਸੋਚ ਦੀ ਨਿਸ਼ਾਨੀ ਹੈ ਕਿ ਸਮਾਜਿਕ ਗਤੀਵਿਧੀਆਂ ਦੇ ਵਿੱਚ ਵੀ ਆਪਾਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ ਅਤੇ ਉਹਨਾਂ ਨੂੰ ਪ੍ਰੋਤਸਾਹਨ ਦਿੰਦੇ ਹਾਂ।
ਠੀਕ।
ਬਹੁਤ ਬਹੁਤ ਸ਼ੁਕਰੀਆ ਜੀ, thank you.
ਕੀ ਨਾਮ ਹੈ ਸਰ ਆਪਣਾ?
ਮੇਰਾ ਹਰਮਿੰਦਰ ਸਿੰਘ, ਮੈਂ ਗੌਰਮੈਂਟ ਵਿਮਨ ਕਾਲਜ ਨਾਭਾ ਵਿੱਚ ਪੜ੍ਹਾ ਰਿਹਾ ਜੀ।
ਠੀਕ ਹੈ ਜੀ।
ਅਤੇ ਟੀਚਰ ਡੇ 'ਤੇ ਅੱਜ ਮੈਂ ਸਾਰੇ ਟੀਚਰ ਭੈਣ ਭਰਾਵਾਂ ਨੂੰ, ਟੀਚਰ ਵਰਗ ਨੂੰ ਵਧਾਈ ਦਿੰਦਾ। ਬਾਕੀ ਖਾਸ ਤੌਰ 'ਤੇ ਚੇਅਰਮੈਨ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ, ਤਾਂ ਕਿ ਇਸ ਤਰ੍ਹਾਂ ਦੀਆਂ ਜਿਹੜੇ ਮਾਨ ਸਨਮਾਨ ਆ, ਇਹ ਸੁਸਾਇਟੀ 'ਚ ਅੱਜ ਕੱਲ੍ਹ ਖਤਮ ਹੁੰਦੇ ਜਾ ਰਹੇ ਨੇ ਟੀਚਰਾਂ ਦਾ।
ਠੀਕ ਹੈ। ਠੀਕ ਹੈ ਜੀ।
ਪਰ ਇਹਨਾਂ ਦਾ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਅੱਜ ਕਾਫੀ ਵੱਡੇ ਗਿਣਤੀ 'ਚ ਟੀਚਰਾਂ ਨੂੰ ਉਰੇ ਸਨਮਾਨਿਤ ਕੀਤਾ।
ਠੀਕ।
ਅਤੇ ਅਸੀਂ ਇਹ ਇਹਨਾਂ ਦਾ ਨਿੱਜੀ ਤੌਰ ਧੰਨਵਾਦ ਕਰਦੇ ਹਾਂ।
ਇਸ ਤਰ੍ਹਾਂ ਦਾ ਪਹਿਲਾਂ ਕਦੇ ਪ੍ਰੋਗਰਾਮ ਹੋਇਆ ਇੰਪਰੂਵਮੈਂਟ ਟਰੱਸਟ 'ਚ?
ਨਹੀਂ, ਮੈਂ ਪਹਿਲੀ ਵਾਰ, ਮੈਂ ਤਾਂ ਕਹਿੰਦਾ ਕਿਤੇ ਵੀ ਨਹੀਂ ਹੋਇਆ ਟੀਚਰਾਂ ਦਾ ਇਸ ਤਰ੍ਹਾਂ ਦਾ ਵੱਡਾ ਵੱਡੇ ਲੈਵਲ 'ਤੇ।
ਠੀਕ ਹੈ।
ਜਿਹੜੇ ਹਿਸਾਬ ਨਾਲ ਦੇਖੋ ਬਾਹਰ ਕਿੰਨੇ ਟੀਚਰ ਆਏ ਬੈਠੇ ਨੇ, ਇਸ ਤਰ੍ਹਾਂ ਦਾ ਇਹ ਪਹਿਲਾ ਇਨੀਸ਼ੀਏਟਿਵ ਆ ਜਿਹੜਾ ਇਹ ਸ਼ਰਮਾ ਜੀ ਨੇ ਲੈਤਾ।
ਠੀਕ ਹੈ ਜੀ।
ਇਹਦੇ ਲਈ ਵਧਾਈ ਦੇ ਪਾਤਰ ਨੇ ਉਹ। ਅਸੀਂ ਸਾਰੇ ਟੀਚਰ ਵਰਗ ਵੱਲੋਂ, ਮੈਂ ਕਾਲਜ ਵੱਲੋਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਨੇ, ਚੰਗੀ ਚੰਗੀ ਸੁਸਾਇਟੀ ਨੂੰ ਚੰਗਾ ਮੈਸੇਜ ਜਾਂਦਾ।
ਠੀਕ ਹੈ। ਠੀਕ ਹੈ ਜੀ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਟੀਚਰ ਡੇ ਤੇ ਅੱਜ?
ਟੀਚਰ ਡੇ, ਅਧਿਆਪਕ ਦਿਵਸ ਸਾਡੇ ਦੇਸ਼ ਦੇ ਵਿੱਚ ਬਹੁਤ ਵੱਡਾ ਦਿਨ ਹੈ, ਕਿਉਂਕਿ ਇਸ ਦਿਨ ਅਧਿਆਪਕ ਨੂੰ ਸਨਮਾਨ ਦਿੱਤਾ ਜਾਂਦਾ। ਪਰ ਜਦੋਂ ਸਾਡੇ ਸ਼ਹਿਰ ਦੇ ਵਿੱਚ ਆਮ ਤੌਰ 'ਤੇ ਇਹ ਜੋ ਸਮਾਗਮ ਹੈ, ਸਰਕਾਰਾਂ ਅਤੇ ਵਿੱਦਿਅਕ ਸੰਸਥਾਵਾਂ ਮਨਾਉਂਦੀਆਂ, ਪਰ ਪਿਛਲੇ ਕੁਝ ਸਮੇਂ ਤੋਂ ਇੰਮਪਰੂਵਮੈਂਟ ਟਰੱਸਟ ਨਾਭਾ ਵੱਲੋਂ ਸੁਰਿੰਦਰਪਾਲ ਸ਼ਰਮਾ ਜੀ ਨੇ ਜਿਸ ਤਰ੍ਹਾਂ ਅਧਿਆਪਕਾਂ ਦੇ ਸਨਮਾਨ ਦੀ ਇੱਕ ਰਵਾਇਤ ਸ਼ੁਰੂ ਕੀਤੀ ਹੈ, ਇਹ ਰਵਾਇਤ ਆਪਦੇ ਆਪ ਦੇ ਵਿੱਚ ਇਸ ਕਰਕੇ ਕਾਬਲੇ ਤਰੀਕ ਤਾਰੀਫ ਹੈ, ਕਿਉਂਕਿ ਅੱਜ ਸਮਾਜ ਦੇ ਵਿੱਚ ਜੋ ਅਧਿਆਪਕ ਦਾ ਰੁਤਬਾ ਹੋਣਾ ਚਾਹੀਦਾ, ਉਸ ਨੂੰ ਪਛਾਣਨ ਦੀ ਲੋੜ ਹੈ ਅਤੇ ਸੁਰਿੰਦਰਪਾਲ ਸ਼ਰਮਾ ਜੀ ਨੇ ਇਹ ਪਛਾਣ ਕੇ ਇੱਕ ਬਹੁਤ ਵਧੀਆ ਉੱਦਮ ਕੀਤਾ।
ਪਹਿਲਾਂ ਟਾਈਮ 'ਚ ਕਿਸੇ ਨੇ ਕੀਤਾ ਜੀ ਇਸ ਤਰ੍ਹਾਂ ਪ੍ਰੋਗਰਾਮ?
ਆਮ ਤੌਰ 'ਤੇ ਵਿੱਦਿਅਕ ਸੰਸਥਾਵਾਂ ਤੱਕ ਸੀਮਿਤ ਰਹੇ ਹੈ ਇਹੋ ਜਿਹੇ ਸਮਾਗਮ। ਇੰਮਪਰੂਵਮੈਂਟ ਟਰੱਸਟ ਪਹਿਲੀ ਸੰਸਥਾ ਜਿਸ ਨੇ ਇਹ ਉਪਰਾਲਾ ਸ਼ੁਰੂ ਕੀਤਾ।
ਚੇਅਰਮੈਨ
ਚੇਅਰਮੈਨ ਸ਼੍ਰੀ ਸੁਰਿੰਦਰਪਾਲ ਜੀ ਸ਼ਰਮਾ ਨੇ ਇਹ ਜੋ ਉਪਰਾਲਾ ਸ਼ੁਰੂ ਕੀਤਾ ਹੈ, ਪਹਿਲੀ ਵਾਰ ਸ਼ੁਰੂ ਹੋਇਆ।
ਠੀਕ ਹੈ, ਪਹਿਲਾਂ ਤੱਕ ਕਿਸੇ ਨੇ ਨਹੀਂ ਕੀਤਾ?
ਵਿੱਦਿਅਕ ਸੰਸਥਾਵਾਂ ਤੋਂ ਬਾਹਰ ਇਸ ਤਰ੍ਹਾਂ ਦੇ ਸਮਾਗਮ ਨਹੀਂ ਹੋਏ ਹੈਗੇ।
ਇਹਨਾਂ ਵੱਲੋਂ ਪਹਿਲੀ ਵਾਰ ਕੀਤਾ, ਵਧੀਆ ਲੱਗਿਆ ਜੀ।
ਬਹੁਤ ਐਨ ਜੀ ਓਜ਼ ਤੱਕ ਸੀਮਿਤ ਰਿਹਾ। ਇਹ ਇੱਕ ਬਹੁਤ ਸ਼ਲਾਘਾਯੋਗ ਅਤੇ ਬਹੁਤ ਵਧੀਆ ਉਪਰਾਲਾ, ਜਿਸ ਦੇ ਲਈ ਇਹ ਸੁਰਿੰਦਰਪਾਲ ਸ਼ਰਮਾ ਜੀ ਬਹੁਤ ਵਧਾਈ ਦੇ ਪਾਤਰ।
ਹਾਂਜੀ ਸਰ।
ਸਭ ਤੋਂ ਪਹਿਲਾਂ ਸ਼੍ਰੀ ਸੁਰਿੰਦਰਪਾਲ ਸ਼ਰਮਾ ਜੀ, ਚੇਅਰਮੈਨ ਇੰਮਪਰੂਵਮੈਂਟ ਟਰੱਸਟ ਦਾ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਇੱਥੇ ਆ ਕੇ ਸਾਡਾ ਮਾਣ ਵਧਾਇਆ, ਸਾਨੂੰ ਹੌਸਲਾ ਦਿੱਤਾ, ਕਿਉਂਕਿ ਅਸੀਂ ਤਕਰੀਬਨ ਅਠਾਰਾਂ ਸਾਲਾਂ ਤੋਂ ਇੱਕ ਅਧਿਆਪਨ ਦੇ ਕਿੱਤੇ 'ਚ ਸੇਵਾ ਕਰ ਰਹੇ ਹਾਂ। ਜਿਵੇਂ ਕਹਿੰਦੇ ਨੇ, ਅਧਿਆਪਨ ਦਾ ਕਿੱਤਾ ਇੱਕ ਕਿੱਤਾ ਨਹੀਂ, ਇੱਕ ਨੌਕਰੀ ਨਹੀਂ, ਇੱਕ ਸੇਵਾ ਹੈ, ਇੱਕ ਮਿਸ਼ਨ ਹੈ ਜਿਸ ਨੂੰ ਅਸੀਂ ਲੈ ਕੇ ਲੱਗੇ ਹੋਏ ਹਾਂ। ਜਿਵੇਂ ਅਸੀਂ ਤਾਂ ਇੱਕ ਗੱਲ ਕਹਿਣਾ ਚਾਹੁੰਦੇ ਹਾਂ, ਕਹਿੰਦੇ ਬੱਚੇ ਕੋਰਾ ਕਾਗਜ਼ ਨੇ, ਅਸੀਂ ਤਸਵੀਰ 'ਚ ਢਾਲਦੇ ਹਾਂ। ਬੱਚੇ ਕੋਰਾ ਕਾਗਜ਼ ਨੇ, ਅਸੀਂ ਤਸਵੀਰ 'ਚ ਢਾਲਦੇ ਹਾਂ। ਅਸੀਂ ਮਾਪਿਆਂ ਦੇ ਸੁਪਨਿਆਂ ਨੂੰ ਬਾਲਾਂ ਵਿੱਚ ਪਾਲਦੇ ਹਾਂ। ਸੱਚੀ ਸੁੱਚੀ ਕਿਰਤ ਤੋਂ ਕਦੀ ਨਾ ਵੱਟਦੇ ਟਾਲੇ ਹਾਂ। ਅਸੀਂ ਸੱਚੀ ਅਸੀਂ ਕੱਚੀ ਮਿੱਟੀ ਵਿੱਚੋਂ ਬੁੱਤ ਤਰਾਸ਼ਣ ਵਾਲੇ ਹਾਂ। ਅਸੀਂ ਕੱਚੀ ਮਿੱਟੀ ਵਿੱਚੋਂ ਬੁੱਤ ਤਰਾਸ਼ਣ ਵਾਲੇ ਹਾਂ। ਧੰਨਵਾਦ ਜੀ, ਬਹੁਤ ਵਧੀਆ ਲੱਗ ਰਿਹਾ ਜੀ।
ਪਹਿਲਾਂ ਕਿਸੇ ਪਹਿਲਾਂ ਇਸ ਤਰ੍ਹਾਂ ਸਨਮਾਨ ਦਿੱਤਾ ਕਿਸੇ ਨੇ ਜਿਵੇਂ ਅੱਜ?
ਨਹੀਂ ਜੀ, ਪਹਿਲੀ ਵਾਰ ਸਨਮਾਨਿਤ ਹੋ ਰਹੇ ਹਾਂ ਜੀ।
ਠੀਕ ਹੈ।
ਧੰਨਵਾਦ।
ਸਮੇਂ ਚੋਂ ਪਿਛਲੇ ਸਾਲਾਂ ਤੋਂ ਜੌਬਸ ਨਿਕਲਦੀਆਂ ਸੀ ਪੱਚੀ, ਤੀਹ, ਚਾਲੀ, ਸੌ ਦਾ ਮਸਾਂ ਹੀ ਗਿਣਤੀ ਨਾਲ ਨਿਕਲਦੀਆਂ ਸੀ ਔਰ ਪਿਛਲੇ ਸਮੇਂ 'ਚ ਅਸੀਂ ਤਿੰਨ ਚਾਰ ਮਹਿਕਮਿਆਂ 'ਚ, ਹੈਲਥ 'ਚ ਔਰ ਐਜੂਕੇਸ਼ਨ 'ਚ, ਪੁਲਿਸ 'ਚ ਔਰ ਹੋਰ ਵੀ ਜਿਹੜੇ ਅਦਾਰੇ ਨੇ ਜਿਹੜੇ ਆ, ਉਹਨਾਂ 'ਚ ਅਸੀਂ ਭਰਤੀ ਕਰਨ ਦੇ ਸਮਰੱਥ ਹੋਏ ਔਰ ਜਿਵੇਂ ਵੀ ਪੋਸਟਾਂ ਖਾਲੀ ਹੁੰਦੀਆਂ, ਉਹ ਕੰਟੀਨਿਊ ਨਾਲ ਦੀ ਨਾਲ ਉਹਨਾਂ ਨੂੰ ਭਰਨ ਦਾ ਵੀ ਹੀਲਾ ਰੱਖਿਆ ਜਾਂਦਾ। ਕੋਈ ਮੰਥ ਇਹੋ ਜਿਹਾ ਨਹੀਂ ਆਉਂਦਾ ਕਿਸ 'ਚ ਨਿਯੁਕਤੀ ਪੱਤਰ ਨਾ ਵੰਡੇ ਗਏ ਹੋਣ।
ਉਹ ਚੀਜ਼ਾਂ ਨੂੰ ਠੀਕ ਆ, ਕੋਈ ਬੰਦਾ ਉਹਦਾ ਆਪਣਾ ਮਫਾਦ ਹੋਊਗਾ, ਕਹਿੰਦਾ ਵੀ ਆਪਾਂ ਸੂਰਜ ਤੇ ਪਰਦਾ ਨਹੀਂ ਪਾ ਸਕਦੇ। ਜਿਹੜੀ ਸੱਚਾਈ ਆ, ਅੱਜ ਤੁਸੀਂ ਹਰ ਘਰ ਜਿਹੜੇ ਮੁਹੱਲੇ ਪਿੰਡਾਂ ਚੋਂ ਆਏ ਹੋ ਔਰ ਪਿੰਡਾਂ ਦੇ ਵਿੱਚ ਜਾਂਦਾ ਮੈਂ, ਲੋਕਾਂ ਨੂੰ ਮਿਲਦਾ, ਹਰ ਪਿੰਡ 'ਚ ਹਰ ਮੁਹੱਲੇ 'ਚ ਕੋਈ ਨਾ ਬੰਦਾ ਹੱਥ ਚੁੱਕ ਕੇ ਕਹਿੰਦਾ ਹਾਂਜੀ ਸਾਨੂੰ ਸਰਕਾਰੀ ਨੌਕਰੀ ਮਿਲੀ ਆ ਔਰ ਬਗੈਰ ਪੈਸੇ ਤੋਂ ਮਿਲੀ ਆ। ਇਹ ਵੀ ਨਾਲ ਗੱਲ ਆ। ਔਰ ਤੁਹਾਨੂੰ ਖੁਸ਼ੀ ਦੀ ਗੱਲ ਦੱਸਾਂ, ਸਾਡੇ 'ਚ ਇੱਕ ਸੱਜਣ ਬੈਠੇ ਨੇ, ਮੈਂ ਉਹਨਾਂ ਨੂੰ ਖੜਾ ਕਰ, ਉਹਦੇ ਪਿੰਡ 'ਚ ਛਿਆਲੀ ਜੋਬ ਮਿਲੀਆਂ ਨੇ। ਮੈਂ ਸਾਡੇ ਜਿਹੜੇ ਪ੍ਰਧਾਨ ਜੀ ਲਾ ਲਓ ਜਿਹੜੇ ਆ, ਉਹਨਾਂ ਨੂੰ ਕਹੂੰਗਾ, ਤੁਹਾਡੇ ਇਹ ਅਜਨੌਦਾ ਪਿੰਡ ਆ ਜੀ, ਅਜਨੌਦਾ ਪਿੰਡ ਆ, ਇਹ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ। ਇੱਕ ਮਿੰਟ ਪ੍ਰਧਾਨ ਜੀ ਖੜਾ ਹੋ ਕੇ ਥੋੜ੍ਹਾ ਜਿਹਾ ਦੱਸਿਓ ਵੀ ਮੈਂ ਠੀਕ ਬੋਲਦਾ ਕਿ ਝੂਠ ਬੋਲਦਾ।
ਠੀਕ ਹੈ ਜੀ।
ਕਿੰਨੀਆਂ ਜੋਬ ਜੀ?
ਛਿਆਲੀ ਜੀ, ਛਿਆਲੀ।
ਚਾਲੀ ਤੇ ਤਾੜੀਆਂ ਨੇ ਪਿੰਡ ਦੇ ਵਿੱਚ। ਔਰ ਕੋਈ ਪੈਸਾ ਪੂਸਾ?
ਨਾ ਜੀ ਨਾ।
ਹੈ ਜੀ?
ਨਾ ਜੀ ਨਾ, ਕੋਈ
ਨਹੀਂ ਨਾ। ਤਾਂ ਇਹ ਪ੍ਰਤੱਖ ਨੇ। ਕਈ ਵਾਰ ਮੈਨੂੰ ਕਹਿਣਗੇ ਆ ਕੇ ਜੀ ਉਹ ਪੈਸਾ ਚੱਲਦਾ ਜੀ, ਮੈਂ ਕਿਹਾ ਲਿਆ ਚੱਲੀਏ ਲੈ ਕੇ। ਬੜੀ ਉਹ ਉਹ ਫੜਾ ਬਣਾਉਂਦੇ ਨੇ। ਠੀਕ ਆ, ਹਜੇ ਕੁਛ ਭੇਡਾਂ ਫਿਰਦੀ, ਠੀਕ ਹੈ ਨਾ। ਉਹ ਕਹਿੰਦੇ ਉਹ ਕਹਿੰਦੇ ਨਾ ਬਾਹਰੋਂ ਆਪਣੀ ਆਪਣੀ ਕੋਈ ਅੱਗੇ ਕੋਈ ਪਿੱਛੇ ਫੜੇ ਵੀ ਜਾਣਗੇ। ਠੀਕ ਹੈ ਜੀ, ਪ੍ਰੋਸੈਸ ਲੰਬਾ ਹੈ, ਠੀਕ ਹੈ ਜੀ। ਔਰ ਅਸੀਂ ਪੰਜਾਬ ਨੂੰ, ਸਾਡੇ ਸੀ ਐਮ ਸਾਹਿਬ ਦਾ ਸੁਪਨਾ ਹੈ, ਸਾਡਾ ਵੀ ਸੁਪਨਾ ਹੈ, ਪੰਜਾਬ ਵਾਸੀਆਂ ਦਾ ਸੁਪਨਾ ਹੈ, ਅਸੀਂ ਰੰਗਲਾ ਪੰਜਾਬ ਬਣਾਉਣਾ। ਜਿਵੇਂ ਪਹਿਲਾਂ ਹੱਸਦਾ ਖੇਡਦਾ ਸੀ ਔਰ ਤੀਆਂ ਲੱਗਦੀਆਂ ਸੀ, ਲੋਕ ਆਪਸ 'ਚ ਇਕੱਠੇ ਹੁੰਦੇ ਸੀ, ਸਾਨੂੰ ਅੰਦਰ ਬੰਦ ਕਰਤਾ ਕਮਰਿਆਂ 'ਚ, ਸਾਨੂੰ ਜਾਤਾਂ ਧਰਮਾਂ 'ਚ ਵੰਡ ਕੇ ਸਾਡੇ ਕਹਿੰਦੇ।
ਦੇ ਰਾਹਾਂ 'ਚ ਪਹਾੜ ਤੁਰਦੇ ਨੇ ਰਹਿੰਦੇ, ਕਦੇ ਹਾਰਦੇ ਨਹੀਂ ਹੁੰਦੇ। ਰੌਲਾ ਨਹੀਂ ਉਹ ਪਾਉਂਦੇ, ਕੁਝ ਕਰਕੇ ਵਿਖਾਉਂਦੇ ਜੋ ਉਹ ਮਿੱਤਰੋ ਗੱਲਾਂ ਨੇ ਡੰਗ ਸਾਰਦੇ ਨਹੀਂ ਹੁੰਦੇ। ਇੰਨੀ ਹੈ ਵੇਹਲ ਕਿੱਥੇ ਰਸਤੇ 'ਚ ਠਹਿਰੀਏ, ਅੰਬਰ ਤੇ ਪੁੱਜਣਾ ਹੈ ਧਰਤੀ ਸਵਾਰ ਕੇ। ਜਿੱਤਣਗੇ ਕਿਉਂ ਨਾ ਬੋਲ ਸੱਜਣਾ ਦੇ ਦਿਲ ਨੂੰ, ਰੱਖ ਦਿੱਤਾ ਜਿਨ੍ਹਾਂ ਵਿੱਚ ਦਿਲ ਵੀ ਭੰਗਾਰ ਕੇ। ਠਹਿਰ ਜਾ ਮੁਸਾਫਿਰ ਹੁਣ ਹੋਰ ਕਿੱਥੇ ਜਾਣਾ ਤੂੰ, ਆਖੇਗੀ ਆਪ ਮੈਨੂੰ ਮੰਜ਼ਿਲ ਖਿਲਾਰ ਕੇ, ਆਖੇਗੀ ਆਪ ਮੈਨੂੰ ਮੰਜ਼ਿਲ ਖਿਲਾਰ ਕੇ। ਬਹੁਤ ਬਹੁਤ।
ਅੱਜ ਵੀ ਇਹਨਾਂ ਨੂੰ ਯਾਦ ਕਰਦੇ ਨੇ, ਜਿਨ੍ਹਾਂ ਦੇ ਵਿੱਚ ਮੇਰਾ ਬੇਟਾ ਵੀ ਅੱਜ ਇੱਕ ਸੋ ਇਹਨਾਂ ਦਾ ਸਟੂਡੈਂਟ ਹੈ। ਸੋ ਬਹੁਤ ਹੀ ਜ਼ਿਆਦਾ respectable.
And education must be equal for all citizens of the nation. And until and unless these two places are not given the equality in, in the society, we can never rise. Thanks once again to Sharma ji, my brother, Madam Missus Sharma, Doctor Goyal, and everyone, and especially Sunil Gupta ji, who considers me, who is our very honorable mem- L M C member of our school, and who considered it that I must come here and feel at ease with you. This is, this is not a very small prize. This is the biggest piece of paper which is given to us.
And this is the real honor. And my, I cannot, uh, I cannot uh, give you uh, any advice or
ਲਿਖਿਆ ਹੋਇਆ ਸਰ ਉਹ।
ਥੋੜਾ ਜਿਹਾ ਹੋਰ ਪਿੱਛੇ ਪਿੱਛੇ ਨੂੰ ਹੋ ਜਾਓ। ਸਾਰਾ ਠੀਕ ਹੈ ਜੀ, ਇਹਨਾਂ ਨੇ ਇਕੱਠਾ ਕਰ। ਹੁਣ ਇੱਧਰ ਨੂੰ ਦੇਖਿਓ, ਬਾਅਦ ਚ ਨਾ ਕਿਹੋ ਵੀ ਫੋਟੋ ਗਲਤ ਆਈ।
ਵਰਮਾ ਜੀ, ਆ ਜਾਓ।
ਧੀਰ ਸਿੰਘ ਆ ਜਾ।
ਸਰ ਨਮਸਕਾਰ, ਅੱਜ ਟੀਚਰ ਡੇ ਤੇ।
ਅੱਜ ਇੰਮਪਰੂਵਮੈਂਟ ਟਰੱਸਟ ਨਾਭਾ ਵਿੱਚ ਇੰਮਪਰੂਵਮੈਂਟ ਟਰੱਸਟ ਦੇ ਚੇਅਰਮੈਨ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਵੱਲੋਂ ਟੀਚਰਸ ਡੇ ਮਨਾਇਆ ਗਿਆ। ਟੀਚਰਸ ਡੇ ਸਾਨੂੰ ਸਾਰਿਆਂ ਨੂੰ ਪਤਾ ਹੈ ਵੀ ਅੱਜ ਅਸੀਂ ਉਹਨਾਂ ਟੀਚਰਸ ਨੂੰ ਸਨਮਾਨਿਤ ਕਰ ਰਹੇ ਹਾਂ ਜਿਹੜੇ ਇਹ ਸੁਸਾਇਟੀ ਦੇ ਇਸ ਬੱਚਿਆਂ ਨੂੰ ਬਹੁਤ ਚੰਗੇ ਇਨਸਾਨ ਬਣਾ ਕੇ ਇੱਕ ਚੰਗੀ ਸਮਾਜ ਦੀ ਸਿਰਜਣਾ ਕਰਦੇ ਨੇ। ਕੱਲ੍ਹ ਨੂੰ ਇਹਨਾਂ ਬੱਚਿਆਂ ਨੇ ਇਹ ਦੇਸ਼ ਨੂੰ ਸੰਭਾਲਣਾ ਹੈ। ਅੱਜ ਇਹੀ ਟੀਚਰ ਇਹ ਬੱਚਿਆਂ ਨੂੰ ਸੰਭਾਲ ਰਹੇ ਨੇ। ਜੇ ਵਾਂਗਡੋਰ ਬੱਚਿਆਂ ਦੀ ਅੱਜ ਇਹਨਾਂ ਦੇ ਹੱਥ ਹੈ, ਕੱਲ੍ਹ ਨੂੰ ਵਾਂਗਡੋਰ ਦੇਸ਼ ਦੀ ਇਹਨਾਂ ਬੱਚਿਆਂ ਦੇ ਹੱਥ ਹੋਏਗੀ। ਅਸੀਂ ਇਸ ਟੀਚਰਸ ਡੇ 'ਤੇ ਸਾਰੇ ਟੀਚਰ ਸਾਹਿਬਾਨ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ, ਖਾਸ ਕਰ ਸ਼ਰਮਾ ਜੀ ਨੂੰ, ਜਿਨ੍ਹਾਂ ਨੇ ਅੱਜ ਸਾਨੂੰ ਇੱਥੇ ਬੁਲਾ ਕੇ ਇਹ ਮੌਕਾ ਦਿੱਤਾ ਕਿ ਅਸੀਂ ਟੀਚਰਸ ਦੇ ਨਾਲ ਆਪਦੇ ਵਿਚਾਰ ਸਾਂਝੇ ਕਰੀਏ।
ਪ੍ਰੋਫੈਸਰ ਸੁਰਿੰਦਰਪਾਲ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਪਟਿਆਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਲੁਧਿਆਣਾ ਅਤੇ ਮਲੇਰਕੋਟਲਾ, ਪੰਜ ਛੇ ਜ਼ਿਲ੍ਹਿਆਂ ਤੋਂ ਟੀਚਰ ਬੁਲਵਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਮੇਰੇ ਵੱਲੋਂ ਸਾਰੇ ਟੀਚਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਦੀ ਸਾਡੀ ਲਿਸਟ ਦੇ ਵਿੱਚ ਪੰਤਾਲੀ ਟੀਚਰ ਅਸੀਂ ਸਿਲੈਕਟ ਕੀਤੇ ਸੀ, ਜਿਹਦੇ ਵਿੱਚ ਬਿਆਲੀ ਟੀਚਰ ਹਾਜ਼ਰ ਹੋ ਗਏ ਅਤੇ ਤਿੰਨ ਟੀਚਰ ਕਿਸੇ ਕਾਰਨ ਕਰਕੇ ਨਹੀਂ ਆ ਸਕੇ।
ਫੋਨ ਆ ਗਿਆ ਜੀ।
ਸਾਡੀ ਕੋਸ਼ਿਸ਼ ਹੋਊਗੀ ਉਹਨਾਂ ਦੀ ਜਿਹੜੀ ਸਰਟੀਫਿਕੇਟ ਹੈ, ਉਹਨਾਂ ਦੇ ਘਰੇ ਮਾਣ ਸਤਿਕਾਰ ਨਾਲ ਪਹੁੰਚਾਵਾਂਗੇ, ਕਿਉਂਕਿ ਟੀਚਰ ਇੱਕ ਉਹ ਕਲਾਕਾਰ ਹੈ ਜਿਹੜਾ ਕਿਸੇ ਵੀ ਖੂੰਜੇ ਦੇ ਵਿੱਚ ਪਈ ਲੱਕੜ ਨੂੰ ਜਾਂ ਕਿਸੇ ਪੱਥਰ ਨੂੰ ਬਹੁਤ ਵਧੀਆ ਮੂਰਤੀ ਬਣਾ ਕੇ ਸਜਾ ਸਕਦਾ। ਕਿਉਂਕਿ ਅਸੀਂ ਸੋਚਦੇ ਹਾਂ ਜਿਹੜੇ ਬੱਚਿਆਂ ਦਾ ਭਵਿੱਖ ਹੈ, ਜਿਹੜੇ ਬੱਚੇ ਆਉਣ ਵਾਲੇ ਦੇਸ਼ ਦਾ ਭਵਿੱਖ ਨੇ, ਔਰ ਬੱਚਿਆਂ ਦਾ ਭਵਿੱਖ ਅਧਿਆਪਕ ਸਾਹਿਬਾਨ ਹੈ। ਇਸ ਲਈ ਇਹ ਆਪਾਂ ਅਧਿਆਪਕਾਂ ਨੂੰ ਕੌਮ ਦੇ ਨਿਰਮਾਤਾ ਕਹਿੰਦੇ ਹਾਂ ਅਤੇ ਸਾਰੇ ਟੀਚਰਾਂ ਨੂੰ ਬਹੁਤ ਬਹੁਤ ਧੰਨਵਾਦ, ਸ਼ਰਮਾ ਜੀ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਬਾਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਦੋ ਮਿੰਟ ਇੱਧਰ ਭਲਾ ਸਭ ਕੁਝ ਕਰ ਲੈਂਦੇ ਨੇ ਕਲਾਕਾਰ।
ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ?
ਫਿਰ ਮੈਨੂੰ ਨਹੀਂ ਪਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਟੀਚਰ ਦਿਵਸ 'ਤੇ ਜਿਨ ਸਾਡੇ ਚੇਅਰਮੈਨ ਸੁਰਿੰਦਰਪਾਲ ਸ਼ਰਮਾ ਜੀ, ਜਿਨ੍ਹਾਂ ਨੇ ਟੀਚਰ ਦਿਵਸ ਮਨਾਉਣ ਦਾ ਉਪਰਾਲਾ ਕੀਤਾ ਅਤੇ ਨਾਲ ਸਾਡੇ ਵਰਗਿਆਂ ਨੂੰ ਵੀ ਇਸ ਦੇ ਵਿੱਚ ਸ਼ਾਮਲ ਹੋਣ ਦੀ ਸੱਦਾ ਦਿੱਤਾ। ਸਾਨੂੰ ਕੱਲ੍ਹ ਸੁਣ ਕੇ ਬੜੀ ਖੁਸ਼ੀ ਹੋਈ ਕਿ ਸਾਨੂੰ ਟੀਚਰ ਦਿਵਸ ਵਾਸ ਮਨਾਉਣ ਵਾਸਤੇ ਸਾਨੂੰ ਸ਼ਰਮਾ ਜੀ ਨੇ ਬੁਲਾਇਆ ਅਤੇ ਅੱਜ ਅਸੀਂ ਸਾਰੇ ਟੀਚਰ ਸਾਹਿਬ ਨੂੰ, ਸਾਹਿਬਾਨ ਨੂੰ ਅਤੇ ਹੋਰ ਪੰਜਾਬ ਦੇ ਸਾਰੇ ਟੀਚਰਾਂ ਨੂੰ ਅਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਅਸੀਂ ਇਹ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹੋ ਜਿਹੀ ਚੀਜ਼ਾਂ ਦਾ ਉਪਰਾਲਾ ਕੀਤਾ।